ਪਠਾਨਕੋਟ ਸ਼ਹਿਰ ਦੇ थाना ਡਿਵੀਜ਼ਨ ਨੰਬਰ 2 ਦੀ ਹੱਦ 'ਚ ਪੁਰਾਣੀ ਰஞ்சிਸ਼ ਨੂੰ ਲੈ ਕੇ ਇੱਕ ਝਗੜੇ ਦਾ ਮਾਮਲਾ ਸਾਹਮਣੇ ਆਇਆ ਹੈ ਦੱਸਦੇ ਚਲਿਏ ਕਿ ਤਿੰਨ આરોપીਆਂ ਨੇ ਇੱਕ ਸ਼ਖਸ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਹੈ ਜਿਸ ਦੇ ਚਲਦੇ ਪੀੜਤ ਦੇ ਇੱਕ ਹੱਥ ਤੇ ਗੰਭੀਰ ਸੱਟਾਂ ਆਈਆਂ ਹਨ ਜਿਸ ਦਾ ਇਲਾਜ ਪਠਾਨਕੋਟ ਸਿਵਲ ਹਸਪਤਾਲ ਵਿਖੇ ਚੱਲ ਰਿਹਾ ਹੈ ਜਿੱਥੇ ਡਾਕਟਰਾਂ ਵੱਲੋਂ ਉਸ ਨੂੰ ਖਤਰੇ ਤੋਂ ਬਾਹਰ ਤਾਂ ਦੱਸਿਆ ਜਾ ਰਿਹਾ ਹੈ ਪਰ ਸੱਟਾਂ ਗੰਭੀਰ ਹੋਣ ਦੀ ਗੱਲ ਵੀ ਕਹੀ ਜਾ ਰਹੀ ਹੈ ਦੂਜੇ ਪਾਸੇ ਪੁਲਿਸ ਨੇ ਮਸਤੀਦੀ ਵਿਖਾਉਂਦੇ ਹੋਏ 2 ਰੁਪਇਆ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਤੀਸਰੀ ਦੀ ਪਾਲ ਕਰ ਰਹੀ ਹੈ। ਇਹ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੀੜਤ ਨੇ ਕਿਹਾ ਕਿ ਰੋਪਿਆ ਨੇ ਪੁਰਾਣੀ ਰੰਜਿਸ਼ ਦੇ ਚਲਦੇ ਉਸਤੇ ਹਮਲਾ ਕੀਤਾ ਹੈ ਅਤੇ ਉਸ ਨੂੰ ਜ਼ਖਮੀ ਕਰ ਦਿੱਤਾ ਹੈ। ਪੀੜਤ ਨੇ ਦੱਸਿਆ ਕਿ ਤਿੰਨ ਰੁਪਇਆ ਵੱਲੋਂ ਉਸ ਉੱਤੇ ਦਾਤਰ ਨਾਲ ਹਮਲਾ ਕੀਤਾ ਗਿਆ ਸੀ ਜਿਸ ਨਾਲ ਉਹ ਗੰਭੀਰ ਜ਼ਖਮੀ ਹੋ ਗਿਆ ਸੀ। ਦੂਜੇ ਪਾਸੇ ਜਦ ਇਹ ਸੰਬੰਧੀ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਨਾ ਗਿਆ ਕਿ ਥਾਣਾ ਡਿਵੀਜ਼ਨ ਨੰਬਰ 2 ਵਿਖੇ ਇੱਕ ਝਗੜੇ ਦਾ ਕੇਸ ਆਇਆ ਸੀ ਜਿਸ ਦੇ ਚਲਦੇ ਤਿੰਨ ਲੋਕਾਂ ਵੱਲੋਂ ਇੱਕ ਸ਼ਖਸ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਸੀ ਜਿਸ ਵਜ੍ਹਾ ਨਾਲ ਪੀੜਤ ਦੇ ਗੰਭੀਰ ਸੱਟਾਂ ਲੱਗੀਆਂ ਹਨ ਜਿਸ ਦਾ ਇਲਾਜ ਸਿਵਲ ਹਸਪਤਾਲ ਵਿਖੇ ਚੱਲ ਰਿਹਾ ਹੈ ਅਤੇ ਮਾਮਲੇ ਦੀ ਗੰਭੀਰਤਾ ਨੂੰ ਵੇਖਦੇ ਹੋਏ ਪੁਲਿਸ ਵੱਲੋਂ ਦੋ ਮੁੱਖ આરોપી ਗ੍ਰਿਫਤਾਰ ਕਰ ਲਏ ਗਏ ਹਨ ਅਤੇ ਜਿਨ੍ਹਾਂ ਉੱਤੇ ਮਾਮਲਾ ਦਰਜ ਕਰ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਸਰ ਕੀ ਗੱਲਬਾਤ ਹੋਈ ਸੀ ਕਿ ਉਸ ਦਿਨ ਸਰ ਮੈਂ ਨਾ ਤੇਲ ਪੁਆ ਕੇ ਆ ਰਿਹਾ ਸੀ ਤੇ ਸਰ ਮੈਂ ਤੇਲ ਪੁਆ ਕੇ ਆ ਰਿਹਾ ਸੀ ਤੇ ਉਹਨੇ ਮੈਨੂੰ ਨਾ ਰੋਕ ਲਿਆ ਪਹਿਲਾਂ ਉਹਨੇ ਮੇਰੇ ਸਕੂਟਰੀ ਦੇ ਵਿੱਚ ਬਾਈਕ ਮਾਰੀ ਫਿਰ ਉਹਨੇ ਸਰ ਗੱਡੀ ਉਹਦੇ ਪਾਪੇ ਨੇ ਗੱਡੀ ਲਾਤੀ ਅੰਦਰ ਦੋ ਤਿੰਨ ਸੱਦਾਲ ਸੀ ਇੱਕ ਉਹਦਾ ਮੁੰਡਾ ਸੀ ਉਹ ਆਂਦੀਆਂ ਕਿ ਸਰ ਮੈਨੂੰ ਪੈ ਗਏ ਪੈ ਕੇ ਉਹਨਾਂ ਨੇ ਪਹਿਲਾਂ ਮੇਰੇ ਮੂੰਹ 'ਚ ਪਿਸਤਲ ਦਿੱਤਾ ਉਸ ਤੋਂ ਬਾਅਦ ਉਹਨਾਂ ਨੇ ਡਰਾਡ ਮਾਰਨੇ ਮੇਰੇ ਸ਼ੁਰੂ ਕਰਤੇ ਸਰ ਕੀ ਵਜਾ ਕੀ ਹੈਗੀ ਹੈ ਵਜਾ ਸਰ ਕੋਈ ਵੀ ਨਹੀਂ ਹੈ ਖੁੰਦਕ ਬਾਜੀ ਕੇ ਨਾਲ ਮੈਂ ਬਸ ਵੈਹੇ ਘੁੰਮਦਾ ਫਿਰਦਾ ਸੀ ਕਿ ਉਹ ਇਸ ਕਰਕੇ ਮੈਨੂੰ ਪੈਗੇ ਕਹਿੰਦੇ ਕਹਿੰਦੇ ਤੂੰ ਮੈਨੂੰ ਗਾਲਾ ਗੁੱਲਾ ਗੱਡੀਆਂ ਮੈਂ ਭਰਾ ਮੇਰੀ ਤਾਂ ਨਾ ਕੋਈ ਗੱਲ ਹੀ ਨਹੀਂ ਮੈਂ ਤੈਨੂੰ ਕਿਉਂ ਦੋ ਗਾਲਾ ਗੱਡੀਆਂ ਤੇ ਇਹ ਗੱਲੋ ਸਰ ਮੈਨੂੰ ਪੈਗੇ ਕਿਤੇ ਕਦੋਂ ਦੀ ਵਾਰਤਾ ਹੈ ਇਹ ਸਰ 6-7 ਮਹੀਨੇ ਪਹਿਲਾਂ ਦੀ ਗੱਲ ਬਾਤ ਹੋਈ ਹੈ ਉਹਨੇ ਮੈਨੂੰ ਰੰਜਾ ਸ਼ਿਭਾਜੀ ਗੱਡੀ ਆ ਇਹ ਕਦੋਂ ਕਦੋਂ ਟਰਨਾ ਹੁਣ ਹਮਲਾਇਆ ਟਰੜੇ ਮਿਲਤੇ ਸਰ ਪੱਛੋਂ ਹਮਲਾਇਆ ਕਿੰਨੇ ਕ ਬੰਦੇ ਸੀਗੇ ਸਰ ਚਾਰ ਬੰਦੇ ਸੀ ਤਿੰਨ ਸਰਦਾਰ ਸੀ ਇੱਕ ਮੋਨਾ ਸੀ ਕਿੰਨੇ ਕਿਤੇ ਕਿਤੇ ਸੱਟਾਂ ਲੱਗੀਆਂ ਟੋਟੇ ਸਰ ਮੇਰਾ ਗੋਟਵ ਲੱਲਵ ਹੋ ਗਿਆ ਔਰ ਸਰ ਮੈਨੂੰ ਚੱਕਰ ਜੇ ਬੜੇ ਆਂਡੇ ਵੇ ਆ ਔਰ ਮੇਰੇ ਕੋ ਹੋਸ਼ ਚ ਨਹੀਂ ਰਹਿਣ ਹੋ ਰਿਹਾ ਪਿਛਲੇ ਦਿਨੀ ਇੱਕ ਬੜੀ ਸੀਰੀਅਸ ਘਟਨਾ ਹੋਈ ਡਿਵੀਜ਼ਨ ਨੰਬਰ 2 ਦੇ ਏਰੀਆ 'ਚ ਜਿਹਦੇ 'ਚ ਇੱਕ ਲੜਕੇ ਦਾ ਕੁਝ ਬੰਦਿਆਂ ਨੇ ਜਿਹੜਾ ਹੱਥ ਕਾਫੀ ਜ਼ਿਆਦਾ ਜਿਹੜਾ ਉਹ ਵੱਟਦਾ ਸੀ ਦਾਤਰ ਨਾਲ ਤੇ ਕਾਫੀ ਉਹਦੇ ਸੀਰੀਅਸ ਇੰਜਰੀਜ਼ ਆਈਆਂ ਤੇ ਉਹਦਾ ਆਪਾਂ ਬੜਾ ਸੀਰੀਅਸ ਸੰਕੇਤ ਲਿਆ ਜੀ ਉਹਦੇ ਬਾਅਦ ਆਪਾਂ ਇਹਦੇ ਵਿੱਚ ਮਕਦਮਾ ਨੰਬਰ 26 ਜਿਹੜਾ ਉਹ ਦਰਜ ਕੀਤਾ ਹੈ ਪੁਲਿਸ ਸਟੇਸ਼ਨ ਜੂਵੀ ਨੰਬਰ ਕੋਚ ਅੰਡਰ ਸੈਕਸ਼ਨ 109 118 ਦਾ 1126 ਦਾ 2 3 ਦਾ 5 ਬੀ ਐਨ ਐਸ ਇਹਦੀ ਪੈਰਨਲ ਜਿਹੜੀ ਆਈ ਪੀਸੀ ਦੀ ਪੁਰਾਣੀ ਧਾਰਾ ਹੁੰਦੀ ਸੀ 307 324 340 ਤੇ 34 ਆਈ ਪੀਸੀ ਇਹਦੇ ਵਿੱਚ ਆਪਾਂ ਜਿਹੜੇ ਦੋ ਦੋਸ਼ੀ ਆ ਉਹ ਗ੍ਰਿਫਤਾਰ ਵੀ ਕੀਤੇ ਆ ਜਿਹੜਾ ਇਹ ਚ ਮੇਨ ਅਕਿਊਜ਼ ਹੈ ਜਿਨੇ ਇੰਜਰੀਜ਼ ਕਾਜ਼ ਕੀਤੀ ਉਹਦਾ ਨਾਮ ਹੈ ਜੀ ਗੁਰਵਿੰਦਰ ਅਲਿਆਸ ਸਾਹਿਬ ਸਿੰਘ ਤੇ ਦੂਸਰਾ ਜਿਹੜਾ ਦਵਿੰਦਰ ਸਿੰਘ ਇਹ ਦੋਨੋਂ ਅਕਿਊਜ਼ ਨੂੰ ਆਪਾਂ ਜਿਹੜਾ ਅਰੈਸਟ ਕਰ ਲਿਆ ਵਿਦਿਨ ਵਿਦਿਨ 10 ਆਵਰ ਦੀ ਆਪਾਂ ਦੋਨੋਂ ਅਕਿਊਜ਼ ਫੜ ਲਏ ਕਿੱਥੋਂ ਦੇ ਵਾਸੀ ਸੀ ਇਹ ਜਿਹੜੇ ਡਵੀ ਨੰਬਰ 2 ਥਾਣੇ ਦੇ ਵਾਸੀ ਉਹ ਤਿੰਨ ਚੱਕ ਪਨਲਾ ਪਾਣਾ ਦਾ ਕਰ ਰਹੇ ਆ ਵੈਰੀਫਾਈ ਅ ਇਹਦੇ ਚ ਦੇਖੋ ਮੈਂ ਕਹ ਦੇਣਾ ਚਾਹਣਾ ਜਿਹੜਾ ਇਹ ਸਾਹਿਬ ਹੈ ਇੱਥੇ ਪੈਨੇ ਵੀ ਪਰਚਾ ਹੈ ਤੇ ਇਹ ਲੜਾਈਆਂ ਝਗੜਿਆਂ ਚ ਅੱਗੇ ਵੀ ਸ਼ਾਮਲ ਰਿਹਾ ਤੇ ਹੁਣ ਵੀ ਇਹਨੇ ਬੜੀਏ ਜਿਹੜੀ ਸੰਗੀਨ ਵਾਰਦਾਤ ਕੀਤੀ ਹੈ ਇਹਨਾਂ ਦੀ ਆਪਸ ਵਿੱਚ ਕਿਸੇ ਗੱਲ ਨੂੰ ਲੈ ਕੇ ਪਹਿਲੇ ਤੋਂ ਰੰਜਿਸ਼ ਸੀ ਤੇ ਉਹਦੇ ਬਾਅਦ ਇਹਨਾਂ ਨੇ ਜਿਹੜਾ ਉਹ ਦੋਨੋਂ ਜਾਣੇ ਨੇ ਹਮਸਲਾ ਹੋ ਕੇ ਉੱਤੇ ਹਮਲਾ ਕੀਤਾ ਤੇ ਉਹਦੀ ਕਾਫੀ ਸੀਰੀਅਸ ਇੰਜਰੀਜ਼ ਆਈਆਂ ਜਿਹੜਾ ਵਿਕਟਮ ਹੈ ਜਿਹਦੇ ਬਾਹਾਂ ਤੇ ਸੱਟਾਂ ਲੱਗੀਆਂ ਤੇ ਸਿਰ ਤੇ ਵੀ ਲੱਗੀਆਂ ਤੇ ਮੈਂ ਇਹ ਦੱਸਣਾ ਚਾਹੁੰਦਾ ਇੱਥੇ ਆਪਾਂ ਬੜੀ ਸਟ੍ਰਿੰਜੈਂਟ ਸਖਤ ਸੈਕਸ਼ਨ ਲਾਇਆ 307 ਜਿਹੜੀ ਪੁਰਾਣੀ ਹੁੰਦੀ ਸੀ ਉਹ ਧਾਰਾ ਲਾਈ ਹੈ ਇੱਥੇ ਤੇ ਆਪਾਂ ਇੱਕ ਕਿਸਮ ਦਾ ਮੈਸੇਜ ਵੀ ਦੇ ਰਿਹਾ ਕਿ ਜਿਹੜਾ ਇਹ ਬੰਦਾ ਇਸ ਤਰੀਕੇ ਦੀ ਵਾਰਦਾਤ ਚ ਇਨਵੋਲ ਹੋਊਗਾ ਤੂੰ ਸੋਚੂਗਾ ਕਿ ਵੀ ਆਪਾਂ ਇਸ ਤਰੀਕੇ ਬਚ ਕੇ ਨਿਕਲ ਜਾਵਾਂਗੇ ਜਾਂ ਕੋਈ ਹਲਕੀ ਧਾਰਾ ਲੱਗ ਜੂਗੀ ਉਹ ਬਿਲਕੁਲ ਨਹੀਂ ਹੋਊਗਾ ਆਪਾਂ ਸਭ ਤੋਂ ਸਖਤ ਕਾਰਵਾਈ ਕਰ ਰਹੇ ਹਾਂ ਨਾਲ ਇਹਨਾਂ ਦੀ ਅਰੈਸਟ ਵੀ ਪਾਈ ਆ ਆਪਾਂ ਕਈਆਂ ਦੇ ਮਨ 'ਚ ਇਹ ਵੀ ਵਹਿਮ ਹੁੰਦਾ ਕਿ ਵਾਰਦਾਤ ਕਰਦਾਂਗੇ ਫੜੇ ਨਹੀਂ ਜਾਵਾਂਗੇ ਪੁਰੇ ਪਿਛਲੇ ਹੋਏ ਆਪਾਂ ਫੜਿਆ ਨਾਲ ਤੇ ਮੈਂ ਇਹ ਸਾਰਿਆਂ ਨੂੰ ਮੈਸੇਜ ਦੇਣਾ ਚਾਹੁੰਦਾ ਜਿਹੜੇ ਕੋਈ ਇਸ ਤਰ੍ਹਾਂ ਦੀ ਅਗਰ ਵਾਰਦਾਤ ਚ ਕੋਈ ਇਨਵੋਲ ਰਹਿੰਦਾ ਜਾਂ ਮੈਂ ਮੇਰੇ ਧਿਆਨ 'ਚ ਇਦਾਂ ਵੀ ਆਇਆ ਕਿ ਕਈ ਇਦਾਂ ਦੇ ਛੋਟੇ ਗੈਂਗ ਟਾਈਪ ਜਾਂ ਮੁੰਡੇ ਜਿਹੜੇ ਆ ਉਹ ਲੜਾਈ ਝਗੜੇ 'ਚ ਇਨਵੋਲ ਰਹਿਣ ਦੀ ਫਰಾಗ್ 'ਚ ਰਹਿੰਦੇ ਆ ਵੈਸੇ ਤੇ ਮੈਂ ਕਾਫੀਆਂ ਦੇ ਖਿਲਾਫ ਆਪਾਂ ਇੱਥੇ ਮੁਕਦਮੇ ਦਰਜ ਕਰ ਚੁੱਕੇ ਆ ਉਹ ਸਾਰਿਆਂ ਦੇ ਖਿਲਾਫ ਆਪਾਂ ਸਖਤੀ ਧਾਰਾ ਲਈ ਹਲਕੀ ਧਾਰਾ ਕੀ ਮੁਕਦਮੇ 'ਚ ਨਹੀਂ ਲਈ ਆਪਾਂ ਤੇ ਇਹਦੇ 'ਚ ਵੀ ਆਪਾਂ ਸਖਤੀ ਧਾਰਾ ਲਈ ਹੈ ਔਰ ਬੰਦੀ ਵੀ ਹੈ ਕਿ ਕਾਫੀ ਸੀਰੀਅਸ ਇੰਜਰੀਜ਼ ਕੀਤੀ ਐ ਇਸ ਲੜਕੇ ਨੇ ਤੇ ਜਿਹੜੇ ਕੋਈ ਹੋਰ ਵੀ ਇਸ ਤਰ੍ਹਾਂ ਦੇ ਗੁੱਟਬਾਜ਼ੀ ਜੇ ਧੜੇਬਾਜ਼ੀ ਚ ਜਾਂ ਇਹ ਲੜਾਈਬਾਜ਼ੀ ਚ ਇਨਵੋਲ ਹੋਣਗੇ ਉਹਨਾਂ ਤੇ ਆਪਾਂ ਇਸ ਤਰ੍ਹਾਂ ਹੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਔਰ ਨਾਲ ਦੀ ਨਾਲ ਅਰੈਸਟ ਵੀ ਪਾਵਾਂਗੇ ਔਰ ਇਹਦਾ ਕਿਤੇ ਨਾ ਕਿਤੇ ਜਿਹੜਾ ਰਿਲੇਸ਼ਨ ਨਸ਼ੇ ਵਾਲ ਵੀ ਚੱਲ ਜਾਂਦਾ ਤੇ ਉਹਦੇ ਤੁਹਾਨੂੰ ਮਾਗੀ ਦੱਸਿਆ ਕਿ ਜਿਸ ਤਰੀਕੇ ਨਾਲ ਆਪਾਂ ਪਟਾਣਪੁਰ ਚ ਮਹੀਨ ਚਲਾ ਰਹੇ ਆ ਆਪਾਂ ਦਿੱਲੀ ਕੋਈ ਨਾ ਕੋਈ ਐਨਡੀਪੀਐਸ ਦਾ ਮੁਕੱਦਮਾ ਵੀ ਦੇ ਰਹੇ ਹਾਂ ਸਾਰੇ ਐਸੇ ਲੜਕੇ ਦੀ ਆਪਾਂ ਲਿਸਟ ਬਣਾਈ ਹੈ ਮੈਂ ਇਹ ਵੀ ਕਹਿਣਾ ਚਾਹੁੰਦਾ ਤੁਹਾਡੇ ਲਈ ਉਹ ਜਿਹੜੇ ਵੇਚ ਰਹੇ ਉਹਨਾਂ ਨੂੰ ਪਤਾ ਕਿਹੀਂ ਵੇਚਨੇ ਤੇ ਮੈਂ ਦੱਸਣਾ ਚਾਹੁੰਦਾ ਕਿ ਸਾਡੇ ਕੋਲ ਲਿਸਟ ਉਹਨਾਂ ਦੀ ਬਣੀ ਪਈ ਹੈ ਆਪਾਂ ਹਰ ਦਿਨ ਨਹੀਂ ਹੋਣਾ ਚਾਹੁੰ ਕੋਈ ਨਾ ਕੋਈ ਬੰਦਾ ਫੜ ਰਿਆ ਤੇ ਇਹ ਵਹਿਮ ਚ ਨਾ ਰਹਿਣ ਕਿ ਵੀ ਆਪਾਂ ਵੇਚ ਦਾਂਗੇ ਤੇ ਇਦਾਂ ਟਾਈਮ ਪਾਸ ਹੋ ਜਾਊਗਾ ਉਹ ਨਹੀਂ ਹੋ ਸਕਦਾ ਕਿਉਂਕਿ ਸਰਕਾਰ ਬਹੁਤ ਸਖਤ ਹੈ ਤੇ ਪੁਲਿਸ ਇੱਤੇ ਹੋਰ ਜ਼ਿਆਦਾ ਸਖਤ ਹੈ ਤੇ SSP ਪਟਾਣਕੋਟ ਜੀ ਜਾਂ ਉਹਨਾਂ ਦਾ ਸਾਨੂੰ ਸਪੀਅਰ ਕਾ ਡਾਇਰੈਕਸ਼ਨਸ ਹੈ ਕਿ ਆਪਾਂ ਇੱਥੇ ਬਿਲਕੁਲ ਲੈਟ ਨਹੀਂ ਦੇਣੀ ਨਾ ਨਸ਼ੇ 'ਚ ਤੇ ਨਾ ਲੜਾਈ ਝਗੜੇ 'ਚ ਤੇ ਆਪਾਂ ਜਿਹੜਾ ਕੋਈ ਲੜੂਗਾ ਮੌਕੇ ਤੇ ਹੀ ਉਹਦਾ ਫਿਰ ਜਿਹੜਾ ਨਿਆਂ ਹੋਊਗਾ ਕਿ ਵੀ ਆਪਾਂ ਮੁਕਦਮਾ ਦਰਜ ਕਰਾਂਗੇ ਤੇ ਗ੍ਰਿਫਤਾਰੀਆਂ ਪਾਵਾਂ ਜੋ ਜਿਹੜਾ ਅੰਦਰ ਰਹਿਣਗੇ ਤੁਹਾਨੂੰ ਪਤਾ ਲੱਗੂਗਾ ਕਿ ਲੜਾਈ ਜਿਹੜੀ ਕਿਸ ਤਰੀਕੇ ਨਾਲ ਕੀਤੀ ਜਾਂਦੀ ਹੈ ਤੇ ਨਾਲ ਹੀ ਮੈਂ ਲੋਕਾਂ ਨੂੰ ਵੀ ਅਪੀਲ ਕਰਨਾ ਕਿ ਇਸ ਤਰ੍ਹਾਂ ਦੀ ਜਿਹੜੀ ਕੋਈ ਜ਼ਬਰਦਸਤੀ ਹੁੰਦੀ ਹੈ ਉਹਦੇ 'ਚ ਸਾਹਮਣੇ ਆ ਕੇ ਪੁਲਿਸ ਦਾ ਸਹਿਯੋਗ ਕਰਨ ਤੇ ਨਸ਼ਿਆਂ 'ਚ ਵੀ ਜਿਹੜਾ ਉਹ ਅੱਗੇ ਆ ਕੇ ਸਾਨੂੰ ਦੱਸਣ ਤੇ ਇਨਫਾਰਮੇਸ਼ਨ ਦੇਣ ਤੇ ਆਪਾਂ ਜਿਹੜਾ ਉਹ ਅਕੋਰਡਿੰਗਲੀ ਉਹਨਾਂ ਤੇ ਬੰਦੀ ਜਿਹੜੀ ਕਾਰਵਾਈ ਕਰਾਂਗੇ ਟੋਟਲ ਕਿੰਨੇ ਬੰਦੇ ਹੈਗੇ ਸੀਗੇ ਜੀ ਇਹਦੇ ਵਿੱਚ ਫਿਲਹਾਲ ਤੇ ਆਪਾਂ 2 ਅਰੈਸਟ ਕੀਤੇ ਇਹਦੇ ਵਿੱਚ ਉਹਨਾਂ ਨੇ ਇੱਕ ਨਾਂ ਪਛਾਤਾ ਵੀ ਦੱਸਿਆ ਉਹਨੂੰ ਆਪਾਂ ਵੈਰੀਫਾਈ ਕਰ ਰਹੇ ਹਾਂ ਕਿ ਕੌਣ ਆ ਜਿਹੜੇ ਮੇਨ ਅਕਿਊਜ਼ ਹੈ ਸਾਫ ਸਿੰਘ ਨੂੰ